To have in stage at Advocate Bharat Agarwal, Advocate Dilpreet Singh Walia, Advocate Abhinav Sharma.
ਨੇ ਉਹਨਾਂ ਲਈ ਕਾਬਲੀਅਤ ਤਾਰੀਫ ਹੈ ਉਹਨਾਂ ਦੇ ਪੇਰੈਂਟਸ ਦੀ।
And uplifting speech.
ਮੈਂ ਜੀ ਸਤਿੰਦਰਪਾਲ ਸਿੰਘ ਕਾਲੂ, ਪ੍ਰੈਜ਼ੀਡੈਂਟ ਬਟਾਲਾ ਬਾਰ ਐਸੋਸੀਏਸ਼ਨ। ਸਭ ਤੋਂ
ਬਾਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਮੇਰੇ ਨਾਲ ਆਏ।
Keep it up. You all are doing best. ਅਸੀਂ go. Very good, very good, very good. Wow, boys are doing well, both teams are doing well. Yes, boys, you can do it. Never give up. Come on, guys. ਸ਼ਾਬਾਸ਼। Position and Gurseerat. ਇਹ ਹੈਗਾ long jump. Goes to Parneet.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੂਹੇਵਾਲ ਦੇ ਵਿੱਚ, ਜਿੱਥੇ ਕਿ ਗੁਰੂ ਰਾਮਦਾਸ ਸਕੂਲ ਦੇ ਵਿੱਚ ਉੱਥੋਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਅੱਜ ਖੇਡਾਂ ਦਾ ਪ੍ਰੋਗਰਾਮ ਆਪਣੇ ਸਕੂਲ ਦੇ ਵਿੱਚ ਰੱਖਿਆ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਜਵਾਹਰ ਲਾਲ ਵਰਮਾ ਜੀ।
ਜਵਾਹਰ ਲਾਲ ਵਰਮਾ ਜੀ, ਅੱਜ ਤੁਸੀਂ ਆਪਣੇ ਸਕੂਲ ਦੇ ਵਿੱਚ ਫੰਕਸ਼ਨ ਰੱਖਿਆ, ਕੀ ਕਹਿਣਾ ਚਾਹੁੰਦੇ ਖੇਡਾਂ ਬਾਰੇ?
ਅਸੀਂ ਜਿਹੜੀ ਐਨੂਅਲ ਸਪੋਰਟਸ ਮੀਟ ਮਨਾਈ ਸੀ ਇਹ ਅੱਜ, ਇਹ ਥਰਡ ਐਨੂਅਲ ਸਪੋਰਟਸ ਮੀਟ ਹੋਈ ਆ ਸਾਡੀ 2025 ਦੀ ਜਿਹੜੀ ਸਕੂਲ ਦੇ ਵਿੱਚ। ਇਹ ਐਕਚੁਅਲ 'ਚ ਗੇਮਸ ਕਰਵਾਉਣ ਦਾ ਇਹੀ ਮੋਟਿਵ ਹੈ ਕਿ ਜਿਹੜੇ ਬੱਚੇ ਆ, ਉਹਨਾਂ ਸਪੋਰਟਸਮੈਨ ਸਪਿਰਿਟ ਜਿਹੜੀ ਆ ਉਹ ਜਾਗਰੂਕ ਹੋਏ, ਜਿਸ ਦੇ ਨਾਲ ਕੀ ਹੈ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਮਾਜ ਦੇ ਵਿੱਚ ਵਿਚਰਨਾ ਕਿਵੇਂ ਆ, ਇੱਕ ਦੂਜੇ ਨਾਲ ਕੋਆਪਰੇਸ਼ਨ ਕਿਵੇਂ ਕਰਨਾ ਅਸੀਂ। ਕਿਉਂਕਿ ਇੱਕ ਗੇਮਸ ਹੀ ਇਹੋ ਜਿਹਾ ਸਾਧਨ ਹੈ ਜਿਹੜਾ ਸਾਨੂੰ ਕੋਆਪਰੇਟ ਦੀ ਭਾਵਨਾ ਸਿਖਾਉਂਦਾ ਹੈ ਦੂਸਰੇ ਦੇ ਨਾਲ, ਕਿ ਭੇਦਭਾਵ ਤੋਂ ਉੱਤੇ ਉੱਠ ਕੇ ਇੱਕ ਟੀਮ ਦੇ ਵਾਂਗ ਜਦੋਂ ਵਰਕ ਕਰ ਸਕਦੇ ਆ, ਉਹ ਗੇਮਸ ਤੋਂ ਹੀ ਸਿੱਖ ਸਕਦੇ ਆ। ਇਸ ਤੋਂ ਇਲਾਵਾ ਦੂਸਰਾ ਮੋਟਿਵ ਇਹ ਹੈ ਕਿ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਵੱਧ ਰਹੀ ਹੈ, ਔਰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਜਿੱਥੇ ਖੇਡਾਂ ਜਿੰਦੀਆਂ ਰਹਿਣਗੀਆਂ, ਸਾਡੀਆਂ ਗੇਮਸ, ਸਾਡਾ ਵਿਰਸਾ ਜਿੰਦਾ ਰਹੇਗਾ, ਉੱਥੇ ਕਦੀ ਵੀ ਨਸ਼ਾ ਜਿਹੜਾ ਉਜਾਗਰ ਨਹੀਂ ਹੋ ਪਾਏਗਾ। ਪਰ ਅੱਜ ਦੀ ਜਿਹੜੀ ਪੀੜ੍ਹੀ ਆ, ਉਸ ਵਿਰਸੇ ਨੂੰ ਭੁੱਲ ਕੇ ਤੇ ਨਸ਼ਿਆਂ ਦੀ ਦਲਦਲ 'ਚ ਫਸ ਰਹੀ ਹੈ। ਔਰ ਮੈਂ ਮੈਸੇਜ ਦੇਣਾ ਚਾਹਾਂਗਾ ਕਿ ਆਉਣ ਵਾਲੀ ਪੀੜ੍ਹੀ ਨੂੰ ਤੇ ਅੱਜ ਦੇ ਬੱਚਿਆਂ ਨੂੰ ਕਿ ਇਹਨਾਂ ਬੁਰਾਈਆਂ ਤੋਂ ਦੂਰ ਰਹਿ ਕੇ ਵੱਧ ਤੋਂ ਵੱਧ ਜਿਹੜਾ ਗੇਮਸ ਦੇ ਵਿੱਚ ਪਾਰਟੀਸਪੇਟ ਕਰਨ, ਜਿਹਦੇ ਨਾਲ ਉਹਨਾਂ ਦਾ ਭਵਿੱਖ ਨਿਖਰ ਕੇ ਸਾਹਮਣੇ ਆਏਗਾ।
Thank you sir. ਇੱਥੇ ਕਾਫੀ ਸਾਰੀਆਂ ਮੈਡਮਾਂ ਵੀ ਮੌਜੂਦ ਨੇ ਜਿਨ੍ਹਾਂ ਨੇ ਬੜੀ ਮਤਲਬ ਮਿਹਨਤ ਕੀਤੀ ਹੈ ਬੱਚਿਆਂ ਨੂੰ ਟ੍ਰੇਨ ਕਰਨ ਤੇ। ਕਿੰਨਾ ਸਮਾਂ ਲੱਗਾ ਬੱਚਿਆਂ ਨੂੰ, ਕਿੰਨੇ ਟਾਈਮ ਲੱਗਾ ਤੇ ਬੱਚੇ ਕਿੰਨਾ ਟਾਈਮ ਇਹਨਾਂ ਨੂੰ ਦਿੰਦੇ ਰਹੇ ਖੇਡਣ ਵਾਸਤੇ? ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਮੈਮ, ਇਸ ਦੀ ਅਸੀਂ ਤਿਆਰੀ ਛੁੱਟੀਆਂ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀ। ਦਸੰਬਰ ਦੀਆਂ ਛੁੱਟੀਆਂ ਤੋਂ ਪਹਿਲਾਂ ਹੀ ਬੱਚੇ ਤਿਆਰੀ ਸ਼ੁਰੂ ਕਰ ਦਿੰਦੇ ਰਹੇ ਆ ਤੇ ਉਸ ਦੇ ਨਾਲ ਹੀ ਪੀਰੀਅਡ ਵਾਈਜ਼ ਬੱਚਿਆਂ ਨੂੰ ਅਸੀਂ ਕਲਾਸ ਵਾਈਜ਼ ਲਿਆਂਦੇ ਰਹੇ ਆ, ਠੀਕ ਹੈ, ਤੇ ਉਹ ਆਪਣੀ ਤਿਆਰੀ ਕਰਦੇ ਰਹੇ ਆ ਤੇ ਤਾਂ ਹੀ ਬੱਚਿਆਂ ਨੇ ਅੱਜ ਬਹੁਤ ਵਧੀਆ ਆਪਣਾ ਪਰਫਾਰਮ ਕਰਕੇ ਸਾਨੂੰ ਦਿਖਾਇਆ ਹੈ।
ਦੂਸਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਜਾਂ ਦੂਸਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਪੜ੍ਹਾਈ ਦੇ ਨਾਲ ਨਾਲ ਗੇਮਾਂ ਵਿੱਚ ਤੁਹਾਨੂੰ ਪਾਰਟੀਸਪੇਟ ਕਰਨਾ ਚਾਹੀਦਾ। ਨਾਲ ਤੁਹਾਡੀ ਮੈਂਟਲੀ ਵੀ ਜਿਹੜੀ ਤੁਹਾਡੀ ਹੈਲਥ ਆ, ਉਹ ਕੀ ਆ, ਸਟੇਬਲ ਰਹੇਗੀ, ਵਧੀਆ ਰਹੇਗੀ।
ਹਾਂਜੀ ਸਰ, ਅੱਜ ਤੁਸੀਂ ਪਿੰਡ ਚੂਹੇਵਾਲ ਦੇ ਵਿੱਚ ਪਹੁੰਚੇ ਹੋ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਬੱਚੇ?
ਜੀ, ਮੈਂ ਪਹਿਲਾਂ ਤੇ ਵਧਾਈ ਦੇਣਾ ਚਾਹੁੰਦਾ ਜੀ ਸਾਰੇ ਸਕੂਲ ਦੀ ਟੀਮ ਨੂੰ ਤੇ ਮੇਰੇ ਮੈਂਬਰ ਵੀ ਇਹਨਾਂ ਦੇ ਡਾਇਰੈਕਟਰ ਆ ਇੱਥੇ ਗੁਰੂ ਰਾਮਦਾਸ ਸਕੂਲ ਚੂਹੇਵਾਲ ਤੋਂ, ਤੇ ਇਹਨਾਂ ਵਧਾਈ ਦੇਣਾ। ਬੇਟਾ ਸੋਹਣਾ ਇਵੈਂਟ ਕਰਦੇ ਪਏ ਆ, ਪਿੰਡ ਦੇ ਵਿੱਚ ਰਹਿ ਕੇ ਨਾ ਸੋਹਣਾ ਸਕੂਲ ਤੇ ਪ੍ਰਬੰਧ ਕੀਤਾ ਹੋਇਆ ਸਪੋਰਟਸ ਦਾ ਵੀ, ਤੇ ਮੈਨੂੰ ਪਤਾ ਲੱਗਾ ਪਲੱਸ 2 ਤੱਕ ਆ, ਇਹਦੇ ਵਾਸਤੇ ਵੀ ਬਹੁਤ ਵਧਾਈ। ਤੇ ਜੋ ਅਸਲ ਪਿੱਛੇ ਆ ਉਹ ਸੇਵਾ ਕਰਦੇ ਪਏ ਆ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਸੇਵਾ ਕਰਦੇ ਆ। ਮੈਂ ਵਧਾਈ ਦੇਣਾ ਉਹਨਾਂ ਨੂੰ ਇੱਕ ਵਾਰੀ ਫਿਰ ਸਾਰੀ team.
Thank you sir. Sir, ਛੋਟੇ ਛੋਟੇ ਬੱਚੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਡਮ, ਬਹੁਤ ਸੋਹਣਾ ਲੱਗਾ ਸਾਨੂੰ ਇੱਥੇ ਆ ਕੇ। ਇੰਨੇ ਕੌਨਫੀਡੈਂਟਲੀ ਉਹ ਸਾਰੇ ਪਰਫਾਰਮ ਕਰ ਰਹੇ ਆ ਤੇ ਪੇਰੈਂਟਸ ਬੜਾ ਅੱਛਾ ਉਹਨਾਂ ਨੂੰ ਚੀਅਰ ਅਪ ਕਰ ਰਹੇ ਆ। ਸਾਨੂੰ ਦਿਲੋਂ ਬੜੀ ਖੁਸ਼ੀ ਹੋਈ ਆ ਕੇ। ਜਿੱਦਾਂ ਸਾਨੂੰ ਇਹਨਾਂ ਨੇ ਦੱਸਿਆ ਵੀ ਬੜਾ ਸੋਹਣਾ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੱਦਾਂ ਇਹਨਾਂ ਨੇ ਮੈਨੇਜ ਕੀਤਾ ਤੇ ਜਿੱਦਾਂ ਸਾਨੂੰ ਬਹੁਤ ਵਧੀਆ ਲੱਗਾ ਜੀ ਇੱਥੇ ਆ ਕੇ।
ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਜੋ ਮੇਰੇ ਫਾਦਰ ਸਾਹਿਬ ਨੇ ਜੇ ਸੁਪਨਾ ਸਿਰਜਿਆ ਸੀ, ਉਹਨੂੰ ਸਾਕਾਰ ਹੋਣ ਦੇ ਵਿੱਚ ਪੂਰਾ ਯੋਗਦਾਨ ਦੇਣ। ਪੇਰੈਂਟਸ ਦੇਣਗੇ ਤੇ ਫੇਰ ਹੀ ਇਹ ਬੁਲੰਦੀਆਂ ਨੂੰ ਛੂਹੇਗਾ। ਸੋ ਮੈਂ ਪੇਰੈਂਟਸ ਨੂੰ ਇਹੀ ਕਹਾਂਗਾ ਕਿ ਵੱਧ ਚੜ੍ਹ ਕੇ ਸਾਥ ਦੇਣ, ਕਿਉਂਕਿ ਇਹ ਸੇਵਾ ਹੀ ਕਰ ਰਹੇ ਨੇ, ਕੋਈ ਇਹਦੇ ਵਿੱਚ ਕੋਈ ਜ਼ਿਆਦਾ ਇਨਕਮ ਵਾਲੀ ਗੱਲ ਨਹੀਂ ਹੈ, ਸੇਵਾ ਹੋ ਰਹੀ ਹੈ।
ਅੱਜ ਕੱਲ ਦਾ ਸਮਾਂ ਜਿਹੜਾ ਉਹ ਨਸ਼ੇ ਦੇ ਬਹੁਤ ਅੱਗੇ ਚੱਲ ਰਿਹਾ ਤੇ ਖੇਡਾਂ 'ਚ ਬਹੁਤ ਘੱਟ ਚੱਲ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਮ, ਵੈਰੀ ਵੈਲ। ਤੇ ਜਿਹੜਾ ਚਾਹੇ ਆਪਾਂ ਗੁਰੂ ਰਾਮਦਾਸ ਸਕੂਲ ਚੂਹੇਵਾਲ ਆਏ ਹਾਂ, ਮਤਲਬ ਆ ਕੇ ਲੱਗ ਨਹੀਂ ਰਿਹਾ ਕਿ ਪਿੰਡ 'ਚ ਇੱਕ ਸਕੂਲ ਇਹੋ ਜਿਹਾ ਸਰਵਾਈਵ ਕਰਦਾ ਪਿਆ ਵਾ। ਔਰ ਜੋ ਤੁਸੀਂ ਦੇਖ ਰਹੇ ਹੋ ਇੱਥੇ ਸਟਰੈਂਥ ਹੈ, ਜਿਹੜੀ ਐਕਟੀਵਿਟੀਜ਼ ਹੋ ਰਹੀਆਂ ਸਪੋਰਟਸ ਦੀਆਂ, ਇਨ ਅ ਵੈਲ ਮੈਨਰ, ਬਹੁਤ ਵਧੀਆ ਅਰੇਂਜਮੈਂਟਸ ਹੈ। ਔਰ ਜਿਹੜੇ ਨਸ਼ੇ ਤੁਸੀਂ ਗੱਲ ਕਰਦੇ ਪਏ ਹੋ, ਇਹ ਨਸ਼ਾ ਇੱਕ ਸ਼ਰਾਪ ਲੱਗ ਗਿਆ ਸਾਡੀ ਜਿਹੜੀ ਕਮਿਊਨਿਟੀ ਨੂੰ, ਸਾਡੇ ਪੰਜਾਬ ਨੂੰ ਸਪੈਸ਼ਲੀ। ਸਾਨੂੰ ਇਹ ਸਪੋਰਟਸ ਵਾਸਤੇ ਬੰਦੇ ਜਿਹੜੇ ਬੱਚੇ ਹੈ ਇਨਕਰੇਜ ਕਰਨੇ ਚਾਹੀਦੇ ਆ। ਸਾਨੂੰ ਸਪੋਰਟਸ ਵੱਲ ਬੱਚਿਆਂ ਨੂੰ ਤੋਰਨਾ ਚਾਹੀਦਾ ਵਾ ਤਾਂ ਕਿ ਨਸ਼ੇ ਵੱਲ ਧਿਆਨ ਹਟ ਕੇ ਸਪੋਰਟਸ ਵੱਲ ਆ ਸਕੇ। ਸਪੋਰਟਸ ਪਰਸਨ ਹੀ ਸਰਵਾਈਵ ਕਰੇਗਾ ਤੇ ਨਸ਼ਾ ਖਤਮ ਹੋਏਗਾ। ਅਦਰਵਾਈਜ਼ ਅਗਰ ਆਪਾਂ ਕਮਿਊਨਿਟੀ ਨੂੰ ਨਸ਼ੇ ਨਹੀਂ ਹਟਾਵਾਂਗੇ, ਸਪੋਰਟਸ ਨਹੀਂ ਲੈ ਕੇ ਆਵਾਂਗੇ, ਕਮਿਊਨਿਟੀ ਅੱਜ ਵੀ ਖਤਮ ਹੈ, ਕੱਲ੍ਹ ਵੀ ਖਤਮ ਹੈ।
ਛੋਟੇ ਛੋਟੇ ਬੱਚੇ ਇੱਥੇ ਬੜੇ ਹੀ ਤਰ੍ਹਾਂ ਦੇ ਨਾਲ ਹਰ ਆਈਟਮ ਜਿਹੜੀ ਬੱਚੇ ਨੇ ਪੇਸ਼ ਕੀਤੀ ਆ। ਕੋਈ ਤੁਹਾਨੂੰ ਕੋਈ ਖਾਸ ਇਦਾਂ ਦਾ ਕੋਈ ਬੱਚਾ ਲੱਗਾ ਹੋਵੇ ਕਿ ਤੁਹਾਨੂੰ ਲੱਗਦਾ ਹੋਵੇ ਕਿ ਬੱਚਾ ਇਹ ਅੱਗੇ ਜਾਣ ਵਾਲਾ?
ਸਪੈਸੀਫਿਕਲੀ ਤਾਂ ਜੀ ਮੈਂ ਸਭ ਨੂੰ ਪਹਿਲਾਂ ਤੇ ਬਹੁਤ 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 ਵਧਾਈਆਂ ਦੇਣਾ ਚਾਹਾਂਗਾ ਅੱਜ ਦੇ ਬਹੁਤ ਸੋਹਣੇ ਫੰਕਸ਼ਨ ਲਈ। ਬੱਚਿਆਂ ਨੇ ਤਾਂ ਜੀ ਸਭ ਨੇ ਬਹੁਤ ਹੀ ਖਾਸ ਤਰੀਕੇ ਨਾਲ ਸਭ ਦਾ ਬਹੁਤ ਵਧੀਆ welcome ਕੀਤਾ, ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਐਂਟਰਟੇਨ ਵੀ ਕੀਤਾ। ਤੇ ਸਪੋਰਟਸ ਡੇ ਤੇ ਅੱਜ ਅਸੀਂ ਆਏ ਹਾਂ, ਮੈਂ ਕੁਝ ਬੱਚੇ ਦੇਖੇ ਜੋ ਕਿ ਮਾਰਚ ਕਰਦੇ ਹੋਏ ਇਸ ਤਰ੍ਹਾਂ ਯੂਨੀਫਾਰਮ ਦੇ ਵਿੱਚ ਇੰਡੀਅਨ ਆਰਮੀ ਦੀ। ਮੈਂ ਤੇ ਚਾਹੁੰਦਾ ਹਾਂ ਕਿ ਬੱਚੇ ਹੋਰ ਇੰਡੀਅਨ ਆਰਮੀ 'ਚ ਜਾਣ ਤੇ ਹੋਰ ਅੱਗੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ। Thank you.
Sir, ਕੀ ਨਾਮ ਤੁਹਾਡਾ?
ਭੁਪਿੰਦਰ ਸਿੰਘ ਜੀ, ਚਾਹਲ ਕਲਾਂ ਮੇਰਾ ਪਿੰਡ ਆ, ਸਰਪੰਚ ਆ ਮੈਂ ਪਿੰਡ ਦਾ। ਜੋ ਇਹਨਾਂ ਨੇ ਉਪਰਾਲਾ ਕੀਤਾ ਗੁਰੂ ਰਾਮਦਾਸ ਸਾਹਿਬ ਜੀ ਦੇ ਸਕੂਲ ਵਾਲਿਆਂ ਨੇ, ਬਹੁਤ ਵਧੀਆ ਲੱਗਾ। ਜੋ ਬੱਚਿਆਂ ਨੂੰ ਸਿੱਖਿਆ ਦੇ ਰਹੇ ਆ, ਬਹੁਤ ਵਧੀਆ ਦੇ ਰਹੇ ਆ, ਬਹੁਤ ਵਧੀਆ ਕਰ ਰਹੇ ਆ। ਕੁਝ ਬੱਚੇ ਨਸ਼ੇ ਤੋਂ ਦੂਰ ਰਹਿਣਗੇ, ਕੁਝ ਗੇਮਾਂ ਕਰਨਗੇ, ਪੜ੍ਹ ਕੇ ਕਿਸੇ ਤਰੱਕੀ ਤੇ ਜਾਣਗੇ, ਕਿਸੇ ਨੌਕਰੀ ਤੇ ਜਾਣਗੇ। ਮੈਨੂੰ ਜਾਣ ਕੇ ਬਹੁਤ ਖੁਸ਼ੀ ਹੋਈ ਆ, ਬਹੁਤ ਵਧੀਆ। ਤੁਹਾਡੀ ਟੀਮ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਣ ਕੇ ਆਹ ਉਪਰਾਲਾ ਕਰ ਰਹੇ ਜੇ, ਦੂਰ ਤੱਕ ਆਵਾਜ਼ ਪਹੁੰਚਾ ਰਹੇ ਜੇ, ਬਹੁਤ ਵਧੀਆ ਕਰ ਰਹੇ ਜੀ। ਧੰਨਵਾਦ।
ਇੱਥੇ ਪਿੰਡ ਚੂਹੇਵਾਲ ਤੋਂ ਪੇਰੈਂਟਸ ਵੀ ਮੌਜੂਦ ਨੇ, ਸਕੂਲ ਦੇ ਵਿੱਚ ਪਹੁੰਚੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਸਕੂਲ ਦੇ ਵਿੱਚ ਪਹੁੰਚਣ ਤੇ ਜਾਂ ਇਸ ਸਕੂਲ ਦੇ ਵਿੱਚ ਫੰਕਸ਼ਨ ਤੇ ਕਿਸ ਤਰ੍ਹਾਂ ਦਾ ਲੱਗਾ।
ਬਹੁਤ ਵਧੀਆ ਲੱਗਾ ਮੈਮ, ਔਰ ਖਾਣੇ ਦਾ ਵੀ ਬਹੁਤ ਵਧੀਆ ਇਹਨਾਂ ਨੇ ਅਰੇਂਜ ਕੀਤਾ। ਚਾਹ ਵੀ, ਪਹਿਲੇ ਚਾਹ ਪਕੌੜੇ ਸੀਗੇ, ਬਹੁਤ ਵਧੀਆ ਚਾਹ ਦਾ ਵੀ ਅਰੇਂਜਮੈਂਟ ਆ, ਖਾਣੇ ਦਾ ਵੀ ਆ, ਔਰ ਬਹੁਤ ਵਧੀਆ ਜਿਹੜਾ ਸਾਰਾ ਅਰੇਂਜਮੈਂਟ ਕੀਤਾ ਵਾ। ਬੱਚਿਆਂ ਨੇ ਵੀ ਬਹੁਤ ਵਧੀਆ ਪਰਫਾਰਮੈਂਸ ਆਪਣੀ ਦਿੱਤੀ ਆ।
ਬੱਚਿਆਂ ਦੇ ਪੇਰੈਂਟਸ ਪਹੁੰਚੇ ਨੇ, ਬੱਚੇ ਬਹੁਤ ਜ਼ਿਆਦਾ ਖੁਸ਼ ਨੇ, ਸਾਰੇ ਬੱਚਿਆਂ ਨੇ ਬਹੁਤ ਵਧੀਆ ਫੰਕਸ਼ਨ ਨਿਭਾਇਆ।
ਹਾਂਜੀ, ਸਾਰੇ ਬਹੁਤ ਬੱਚੇ ਵਧੀਆ ਖੁਸ਼ ਨੇ। ਹਾਂਜੀ, ਉਹ ਵਧੀਆ ਤਰੀਕੇ ਨਾਲ ਇਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਮਤਲਬ ਬੱਚਿਆਂ ਨੂੰ ਟਰੀਟ ਕੀਤਾ ਸੀਗਾ, ਪਹਿਲਾਂ ਗਾਈਡ ਕੀਤਾ ਸੀਗਾ ਤੇ ਉਸੇ ਨਾਲ ਬੱਚੇ ਵੀ ਵਧੀਆ ਪਰਫਾਰਮੈਂਸ ਆਪਣੀ ਦੇ ਰਹੇ ਨੇ।
Thank you. ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜੋ ਕਿ ਗੁਰੂ ਰਾਮਦਾਸ ਸਕੂਲ ਦੀਆਂ ਤੇ ਪਿੰਡ ਚੂਹੇਵਾਲ ਤੋਂ ਨੇ। ਉੱਥੇ ਹੀ ਖਿਡਾਰੀ ਬਹੁਤ ਵਧੀਆ ਲੈਵਲ ਤੇ ਖੇਡ ਕੇ ਆਏ ਨੇ। ਬੱਚਿਆਂ ਦਾ ਬੜਾ ਵਧੀਆ ਹੀ ਹੌਸਲਾ ਵਧਾਈ ਟੀਚਰਾਂ ਵੱਲੋਂ ਮਿਲਿਆ ਤੇ ਕੁਝ ਬੱਚਿਆਂ ਨੇ ਖੁਦ ਵੀ ਕੀਤਾ ਹੈ। ਆਓ ਕੁਝ ਬੱਚੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਹ ਖੇਡ ਦਾ ਕਿਸ ਤਰ੍ਹਾਂ ਦਾ ਮਜ਼ਾ ਆਇਆ ਤੇ ਖੇਡ ਤੋਂ ਖੇਡ ਕਰਦਿਆਂ ਹੋਇਆਂ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੇਰਾ ਨਾਮ ਹਰਮਨਦੀਪ ਸਿੰਘ ਆ, ਮੈਂ ਰੰਗੀਲਪੁਰ ਰਹਿੰਦਾ ਹਾਂ।
ਮੈਂ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਚੂਹੇਵਾਲ ਬਟਾਲੇ ਦਾ ਵਿਦਿਆਰਥੀ ਹਾਂ। ਮੈਂ ਡਿਸਟ੍ਰਿਕਟ ਲੈਵਲ ਤੇ ਸੁਖਜਿੰਦਰਾ ਕਾਲਜ ਵਿੱਚ ਸ਼ਬਦ ਅਤੇ ਗੁਰਬਾਣੀ ਪੜ੍ਹ ਕੇ ਆਇਆ ਹਾਂ, ਜਿਸ ਦੇ ਵਿੱਚੋਂ ਮੈਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਸੀ।
ਸਕੂਲ ਦੇ ਵਿੱਚ ਖੇਡਦੇ ਹੋ, ਕਿੰਨਾ ਟਾਈਮ ਸਕੂਲ ਦੇ ਚਲਾਉਂਦੇ ਹੋ ਤੇ ਕਿਹੜੇ ਤੁਹਾਡੇ ਮਤਲਬ ਸਿਖਾਉਣ ਵਾਲੇ, ਕਿੰਨਾਂ ਨੂੰ ਇਹ ਐਫਰਟ ਕਰਦੇ ਹੋ ਕਿ ਪੇਰੈਂਟਸ ਨੇ ਤੁਹਾਡਾ ਸਾਥ ਦਿੱਤਾ ਜਾਂ ਸਕੂਲ ਚੋਂ ਤੁਸੀਂ ਇਸ ਖੇਡ 'ਚ ਪਏ ਹੋ?
ਪੇਰੈਂਟਸ ਨੇ ਵੀ ਸਾਥ ਦਿੱਤਾ, ਸਰ ਸਿਖਾਉਂਦੇ ਸੀ ਸਾਨੂੰ।
ਸਰ ਸਿਖਾਉਂਦੇ ਨੇ।
ਹਾਂਜੀ।
ਕਿੰਨਾ ਟਾਈਮ ਸਿੱਖਦੇ ਹੋ?
ਇੱਕ ਪੀਰੀਅਡ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਤੇ ਨਹੀਂ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨਹੀਂ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕੋਈ ਮੁਸ਼ਕਲ ਪਰੇਸ਼ਾਨੀ ਤਾਂ ਨਹੀਂ ਲੱਗੀ, ਕੋਈ ਨਵੀਂ ਗੱਲ ਲੱਭੀ ਹੋਵੇ ਸਕੂਲ 'ਚ?
ਨਹੀਂ ਜੀ, ਪਹਿਲਾਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਜਿਹੜਾ ਸਟਾਫ ਹੈ, ਬਹੁਤ ਐਫਰਟ ਕਰਦਾ, ਬਹੁਤ ਮਿਹਨਤ ਕਰਦਾ ਵਾ। ਇਹ 3 ਮਹੀਨੇ ਦੀ ਮਿਹਨਤ ਤੋਂ ਬਾਅਦ ਅੱਜ ਜਿਹੜਾ ਰਿਜ਼ਲਟ ਸੀਗਾ ਸਾਡੇ ਸਾਹਮਣੇ ਆਇਆ ਵਾ। ਇਹ ਸਾਰਾ ਸਾਡੇ ਟੀਚਰਸ ਦਾ ਕੀਤਾ ਹੋਇਆ ਵਾ। ਇਹਨਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਸਾਰਾ ਕੰਮ ਕਰ ਰਹੇ ਹਾਂ, ਜਿਹੜਾ ਕਿ ਸਕੂਲ ਦੇ ਵਿੱਚ ਜਿਹੜਾ ਪ੍ਰੋਗਰੈਸ ਵਾਸਤੇ ਹੋ ਰਿਹਾ।
Thank you ma'am. ਇਹ ਸਨ ਤਸਵੀਰਾਂ ਚੂਹੇਵਾਲ ਪਿੰਡ ਦੀਆਂ ਸਕੂਲ ਦੀਆਂ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।